J R C live T V YouTube channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਪ੍ਰਣਾਮ ਸ਼ਹੀਦਾਂ ਨੂੰ ਗੁਰੂ ਦਾ ਲੰਗਰ ਪਿੰਡ ਹਰਲਾਲਪੁਰ ਜ਼ਿਲ੍ਹਾ ਮੋਹਾਲੀ ਦੇ ਵੱਲੋਂ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਸ਼੍ਰੀ ਚਮਕੌਰ ਸਾਹਿਬ ਬੱਸ ਅੱਡੇ ਦੇ ਬਿਲਕੁਲ ਨਾਲ ਆਲੂ ਵਾਲੇ ਨਾਨ ਤੇ ਹਰੀ ਚਟਣੀ ਦਾ ਜਿਹੜਾ ਲੰਗਰ ਇੱਥੇ ਲਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਤਿਆਰੀਆਂ ਜਿਹੜੀਆਂ ਮੁਕੰਮਲ ਹੈ ਤੇ ਲੋਕ ਬ੍ਰੇਕਫਾਸਟ ਕਰਨ ਦੇ ਲਈ ਜਿਹੜਾ ਤਿਆਰ ਨੇ। ਸਵੇਰ ਦਾ ਸਮਾਂ ਤੁਸੀਂ ਦੇਖ ਸਕਦੇ ਹੋ। ਤੇ ਆਹ ਦੇਖੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਨਾਨ ਬਣ ਕੇ ਤਿਆਰ ਹੋ ਚੁੱਕੇ ਆ ਤੇ ਆ ਵੀਰ ਵੱਲੋਂ ਚੋਪੜ ਕੇ ਦਿੱਤੇ ਜਾ ਰਹੇ ਆ, ਗਰਮਾ ਗਰਮ ਨਾਨ ਬਣ ਰਹੇ ਆ। ਹਰ ਸਾਲ ਪਿੰਡ ਹਰਲਾਲਪੁਰ ਜ਼ਿਲ੍ਹਾ ਮੋਹਾਲੀ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਇਹ ਨਾਨ ਦਾ ਲੰਗਰ ਜਿਹੜਾ ਲਗਾਇਆ ਜਾਂਦਾ ਹੈ। ਵੱਡੀ ਗਿਣਤੀ 'ਚ ਤੁਸੀਂ ਦੇਖ ਸਕਦੇ ਹੋ ਕਿਉਂਕਿ ਇੰਨੀ ਜ਼ਿਆਦਾ ਪਬਲਿਕ ਉਰੇ ਸਜਦਾ ਕਰਨ ਦੇ ਲਈ ਆਉਂਦੀ ਹੈ, ਮੱਥਾ ਟੇਕਣ ਦੇ ਲਈ ਆਉਂਦੀ ਹੈ। ਤੇ ਨਾਨਾਂ ਦੀ ਤੁਸੀਂ ਗਿਣਤੀ ਕਰ ਸਕਦੇ ਹੋ ਵੀ ਕਿੰਨੇ ਡਰਮਾਂ ਦੇ ਵਿੱਚ ਜਿਹੜੇ ਨਾਨ ਬਣ ਰਹੇ ਆ। ਭੱਠੀਆਂ ਲੱਗੀਆਂ ਹੋਈਆਂ ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਤਕਰੀਬਨ ਪੰਦਰਾਂ ਤੋਂ ਵੀਹ ਭੱਠੀਆਂ ਦੇ ਉੱਪਰ ਜਿਹੜੇ ਨਾਨ ਬਣ ਰਹੇ ਆ। ਤੇ ਆ ਪਿੱਛੇ ਮੜੀਆਂ ਪੈ ਜਾਂਦੀਆਂ ਸ਼੍ਰੀ ਚਮਕੌਰ ਸਾਹਿਬ ਤੇ ਨਾਲੇ ਬੱਸ ਅੱਡਾ ਪੈ ਜਾਂਦਾ। ਤੇ ਜ਼ਰੂਰ ਆਓ, ਗੁਰੂ ਦੇ ਲੰਗਰ ਛਕ ਕੇ ਜਾਓ। ਅਨੇਕਾਂ ਤਰ੍ਹਾਂ ਦੇ ਲੰਗਰ ਜਿਹੜੇ ਸ਼੍ਰੀ ਚਮਕੌਰ ਸਾਹਿਬ ਲੱਗੇ ਹੋਏ ਆ। ਸੋ ਉਹਨਾਂ ਲੰਗਰਾਂ ਵਿੱਚੋਂ ਇਹ ਲੰਗਰ ਵੀ ਜ਼ਰੂਰ ਸਰਾ ਸਾਰੇ ਛਕ ਕੇ ਜਾਓ। ਤੁਸੀਂ ਦੇਖ ਸਕਦੇ ਹੋ ਗਰਮਾ ਗਰਮ ਜਿਹੜੇ ਨਾਨ ਬਣਾਏ ਜਾਂਦੇ ਆ ਤੇ ਬਾਹਰ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਵੀ ਇਸ ਤਰ੍ਹਾਂ ਲਾਈਨ ਦੇ ਵਿੱਚ ਲੱਗ ਕੇ ਆ ਸਾਰੇ ਸੇਵਾਦਾਰ ਪਿੰਡ ਹਰਲਾਲਪੁਰ ਵਾਲੇ ਲੱਗੇ ਹੋਏ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਦਾਨੀ ਸੱਜਣ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਦੇ ਸਹਿਯੋਗ ਆਏ ਆ ਇਹ ਲੰਗਰ ਦੇ ਲਈ। ਤੇ ਤੁਸੀਂ ਦੇਖ ਸਕਦੇ ਹੋ ਨਾਲ ਹਰੀ ਚਟਣੀ ਜਿਹੜੀ ਗਰਮਾ ਗਰਮ ਦਿੱਤੀ ਜਾ ਰਹੀ ਹੈ, ਪੁਦੀਨੇ ਧਨੀਏ ਦੀ ਬਣੀ ਹੋਈ ਚਟਣੀ।
ਚੱਲਦੇ ਰਹੋ, ਚੱਲਦੇ ਰਹੋ ਜੀ।
ਆਹ ਸਾਡੇ ਸਰਪੰਚ ਸਾਹਿਬ ਵੀ ਖੜੇ ਆ, ਸੇਵਾ ਨਿਭਾ ਰਹੇ ਆ। ਤੇ ਲੋਕੀ ਪਿਆਰ ਦੇ ਨਾਲ ਤੁਸੀਂ ਦੇਖ ਸਕਦੇ ਹੋ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਨਾਨ ਗਰਮਾ ਗਰਮ ਨਾਨ ਦੇ ਲੰਗਰ ਜਿਹੜੇ ਛਕ ਰਹੇ ਆ। ਆਹ ਦੇਖੋ ਤੁਸੀਂ
ਚੱਕ ਕੇ ਆ ਲੋਕ ਆ ਲਿਆ ਤੂੰ ਲਿਆ ਕਿਹੜਾ।
ਸਾਰੇ ਜਰੂਰ ਵੀਡੀਓ ਸ਼ੇਅਰ ਕਰੋ ਤੇ ਜਰੂਰ ਨਾਨ ਛਕ ਕੇ ਜਾਇਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਦੇਖੋ ਕਿਸ ਤਰ੍ਹਾਂ ਸੇਵਾ ਦਾ ਸੇਵਾ ਕਰ ਰਹੇ ਆ ਪਿੰਡ ਹਰਲਾਲਪੁਰ ਜ਼ਿਲ੍ਹਾ ਮੋਹਾਲੀ। ਸਾਰੇ ਦਾਨੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਦਿਲ ਖੋਲ ਕੇ ਦਾਨ ਦਿੱਤਾ, ਲੰਗਰਾਂ ਦੇ ਵਿੱਚ ਹਿੱਸਾ ਪਾਇਆ। ਤੇ ਸਾਰੇ ਜਿੰਨੇ ਵੀ ਸੇਵਾਦਾਰ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਦੋ ਦਿਨਾਂ ਤੋਂ ਲਗਾਤਾਰ ਲੱਗੇ ਹੋਏ ਆ। ਤੇ ਅੱਜ ਆਖਰੀ ਦੀਵਾਨ ਸ਼੍ਰੀ ਚਮਕੌਰ ਸਾਹਿਬ, ਮਿਤੀ ਬਾਈ ਦਸੰਬਰ।
ਜਰੂਰ ਸਾਰੇ ਛੱਕ ਕੇ ਜਾਓ ਜੀ, ਬਹੁਤ ਟੇਸਟੀ ਬਣੇ ਹੋਏ ਆ, ਚਟਣੀ ਬੜੀ ਟੇਸਟੀ ਆ, ਪੁਦੀਨੇ ਧਨੀਏ ਦੀ ਚਟਣੀ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਲੋਕੀ ਛਕ ਰਹੇ ਆ ਪਿਆਰ ਦੇ ਨਾਲ। ਤੇ ਤੁਸੀਂ ਵੀ ਸਾਰੇ ਆ ਕੇ ਜਰੂਰ ਛਕੋ। ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ ਜੀ। ਬਹੁਤ ਬਹੁਤ ਧੰਨਵਾਦ ਹੈ। ਸਾਡੇ YouTube channel J R C live T V ਨੂੰ ਜਰੂਰ ਸਬਸਕ੍ਰਾਈਬ ਕਰਿਓ।